ਪ੍ਰੀਤੋ ਦਾ ਸਹੁਰਾ ਉਸ ਨੂੰ ਵੇਖਦੇ ਹੀ ਦੁੱਧ ਪੀਣ ਦੀ ਜਿੱਦ ਕਰਦਾ ਸੀ। ਇੱਕ ਦਿਨ ਉਹ ਘਰ ਵਿੱਚ ਇਕੱਲੀ ਸੀ ਅਤੇ ਉਸ ਦਾ ਆਪਣੇ ਘਰ ਵਾਲੇ ਬਿਨਾਂ ਦਿਲ ਨਹੀਂ ਲੱਗ ਰਿਹਾ ਸੀ। ਉਸ ਨੇ ਕਮਰੇ ਵਿੱਚ ਦੇਖਿਆ ਤਾਂ ਉਹ ਆਪਣੇ ਖਿਆਲਾਂ ਵਿੱਚ ਗੁੰਮ ਸੀ। ਉਸ ਦਾ ਸਹੁਰਾ ਕਮਰੇ ਵਿੱਚ ਆਇਆ ਤੇ ਜੋ ਹੋਇਆ ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਉਸ ਦੇ ਸਹੁਰੇ ਨੇ ਉਸ ਨੂੰ ਇਕੱਲੀ ਵੇਖ ਕੇ ਉਸ ਨਾਲ ਜੋ ਕੀਤਾ ਉਹ ਤੁਹਾਨੂੰ ਇਸ ਕਹਾਣੀ ਵਿੱਚ ਦੱਸਿਆ ਜਾਣਾ ਹੈ ਤੇ ਕਹਾਣੀ ਦੇ ਅਖੀਰ ਵਿੱਚ ਤੁਹਾਨੂੰ ਇੱਕ ਸੀਖ ਵੀ ਮਿਲਣੀ ਹੈ ਕਿ ਕਿਸ ਤਰ੍ਹਾਂ ਇਨਸਾਨ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ। ਇਸ ਕਹਾਣੀ ਦਾ ਮਕਸਦ ਤੁਹਾਨੂੰ ਸਾਵਧਾਨ ਤੇ ਸਤਰਕ ਕਰਨਾ ਹੈ। ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਪ੍ਰੀਤ ਆਪਣੀ ਸਹੇਲੀ ਦੇ ਘਰ ਸੀ। ਦੋਨੋਂ ਛੋਟੇ ਹੁੰਦੇ ਤੋਂ ਹੀ ਸਹੇਲੀਆਂ ਸੀ। ਪ੍ਰੀਤ ਬਹੁਤ ਉਦਾਸ ਸੀ। ਪਤਾ ਨਹੀਂ ਕਿਉਂ ਉਸ ਦੀਆਂ ਅੱਖਾਂ ਵਿੱਚੋਂ ਉਦਾਸੀ ਝਲਕ ਰਹੀ ਸੀ। ਜੋ ਕਹਿਣਾ ਚਾਹੁੰਦੀ ਸੀ। ਉਸ ਦੀ ਸਹੇਲੀ ਨੇ ਉਸ ਦਾ ਹੱਥ ਫੜਿਆ ਤੇ ਕਿਹਾ ਕਿ ਪ੍ਰੀਤ, ਤੂੰ ਇੰਨੀ ਉਦਾਸ ਕਿਉਂ ਹੈ, ਕੀ ਹੋਇਆ? ਤਾਂ ਪ੍ਰੀਤ ਨੇ ਹੌਂਕਾ ਲੈਂਦੇ ਹੋਏ ਕਿਹਾ ਕਿ ਤੈਨੂੰ ਮੈਂ ਆਪਣੀ ਜ਼ਿੰਦਗੀ ਦਾ ਸੱਚ ਦੱਸਣ ਜਾ ਰਹੀ ਹਾਂ। ਇਹ ਸੁਣ ਕੇ ਉਸ ਦੀ ਸਹੇਲੀ ਬੁਰੀ ਤਰ੍ਹਾਂ ਚੌਂਕ ਗਈ ਸੀ। ਪ੍ਰੀਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ ਤੇ ਉਸ ਦੀ ਸਹੇਲੀ ਨੇ ਉਸ ਦੀਆਂ ਅੱਖਾਂ ਸਾਫ਼ ਕੀਤੀਆਂ ਤੇ ਉਸ ਨੂੰ ਕਿਹਾ ਕਿ ਤੂੰ ਮੇਰੀ ਗੱਲ ਆਪਣੇ ਤੱਕ ਹੀ ਰੱਖੀਂ। ਉਸ ਦੀ ਸਹੇਲੀ ਨੇ ਵਾਅਦਾ ਕੀਤਾ ਕਿ ਉਹ ਕਿਸੇ ਨੂੰ ਨਹੀਂ ਦੱਸੇਗੀ। ਪ੍ਰੀਤ ਨੇ ਕਿਹਾ ਕਿ ਮੇਰੇ ਵਿਆਹ ਨੂੰ ਤਿੰਨ ਮਹੀਨੇ ਹੋਏ ਸੀ ਜਦੋਂ ਪਹਿਲੀ ਵਾਰੀ ਮੇਰੇ ਸਹੁਰੇ ਨੇ ਮੇਰੇ ਨਾਲ ਗੱਲ ਕੀਤੀ ਸੀ। ਘਰ ਵਿੱਚ ਅਸੀਂ ਦੋਨੋਂ ਹੀ ਸੀ। ਮੈਨੂੰ ਪਤਾ ਲੱਗਾ ਸੀ ਕਿ ਉਹਨਾਂ ਦਾ ਸੁਭਾਅ ਬਹੁਤ ਸਖਤ ਹੈ ਤੇ ਮੈਨੂੰ ਰਾਜ ਨੇ ਵੀ ਕਿਹਾ ਸੀ ਕਿ ਮੇਰੇ ਪਿਓ ਦੀ ਕੋਈ ਗੱਲ ਨੂੰ ਮਨ੍ਹਾ ਨਾ ਕਰੀਂ। ਮੈਂ ਸ਼ੁਰੂ ਤੋਂ ਇਹੀ ਦੇਖ ਰਹੀ ਸੀ ਕਿ ਉਹ ਹਮੇਸ਼ਾ ਰਾਜ ਨੂੰ ਆਵਾਜ਼ ਦਿੰਦੇ ਸੀ ਤੇ ਉਹ ਡਰ ਜਾਂਦਾ ਸੀ। ਫਿਰ ਉਸ ਦੀ ਸਹੇਲੀ ਨੇ ਪੁੱਛਿਆ, ਪਰ ਤੁਸੀਂ ਇੰਨਾ ਕਿਉਂ ਡਰਦੇ ਹੋ? ਪ੍ਰੀਤ ਨੇ ਦੱਸਿਆ ਕਿ ਇਹੀ ਤਾਂ ਮੈਨੂੰ ਨਹੀਂ ਪਤਾ। ਜਦੋਂ ਵੀ ਅਸੀਂ ਕਿਤੇ ਜਾਣਾ ਹੁੰਦਾ ਤਾਂ ਮੈਂ ਬਹੁਤ ਖੁਸ਼ ਹੁੰਦੀ, ਪਰ ਮੇਰਾ ਸਹੁਰਾ ਜਦੋਂ ਰਾਜ ਨੂੰ ਆਵਾਜ਼ ਦਿੰਦਾ ਤਾਂ ਰਾਜ ਇੱਕਦਮ ਉਸ ਗੱਲ ਤੋਂ ਬਦਲ ਜਾਂਦਾ ਤੇ ਉੱਚੀ ਉੱਚੀ ਉਸ ਨੂੰ ਗੁੱਸੇ ਹੁੰਦੇ ਤੇ ਕਹਿੰਦੇ ਕਿ ਤੈਨੂੰ ਆਪਣੇ ਕੰਮ ਤੇ ਧਿਆਨ ਦੇਣਾ ਚਾਹੀਦਾ ਹੈ, ਤੇਰੇ ਚੱਕਰ ਵਿੱਚ ਦੁਕਾਨ ਬੰਦ ਰਹਿੰਦੀ ਹੈ, ਤੈਨੂੰ ਪਤਾ ਨਹੀਂ ਕਿੰਨਾ ਨੁਕਸਾਨ ਹੋ ਰਿਹਾ ਹੈ। ਵਿਆਹ ਨੂੰ ਹਜੇ ਕੁਝ ਹੀ ਦਿਨ ਹੋਏ ਸੀ ਕਿ ਮੈਂ ਘਰ ਦੇ ਕੰਮਾਂ ਵਿੱਚ ਲੱਗ ਗਈ, ਪਰ ਉਹ ਹਰ ਕੰਮ ਵਿੱਚ ਨੁਕਸ ਕੱਢਦੇ। ਮੇਰਾ ਘਰ ਵਾਲਾ ਮੈਨੂੰ ਚੁੱਪ ਰਹਿਣ ਨੂੰ ਕਹਿੰਦਾ। ਪ੍ਰੀਤ ਦੀ ਕਹਾਣੀ ਬੜੀ ਦਿਲਚਸਪ ਲੱਗ ਰਹੀ ਸੀ। ਪ੍ਰੀਤ ਦੀਆਂ ਗੱਲਾਂ ਮੈਂ ਧਿਆਨ ਨਾਲ ਸੁਣ ਰਹੀ ਸੀ।
ਉਸ ਨੇ ਦੱਸਿਆ ਕਿ ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ ਕਿ ਕੰਮ ਪਹਿਲਾਂ ਹੈ, ਤੁਸੀਂ ਦੁਕਾਨ ਤੇ ਜਾਓ, ਆਪਾਂ ਕਦੀ ਫੇਰ ਘੁੰਮਣ ਚੱਲਾਂਗੇ। ਉਸ ਦਾ ਘਰ ਵਾਲਾ ਜਿੱਦਾਂ ਹੀ ਗਿਆ, ਉਸ ਨੇ ਘਰ ਦਾ ਕੰਮ ਕੀਤਾ ਤੇ ਰੋਟੀ ਬਣਾਈ ਅਤੇ ਥੱਕ ਗਈ, ਆਪਣੇ ਕਮਰੇ ਵਿੱਚ ਆਰਾਮ ਕਰਨ ਲੱਗੀ। ਇੰਨੇ ਵਿੱਚ ਹੀ ਉਸ ਦੇ ਸਹੁਰੇ ਨੇ ਆਵਾਜ਼ ਮਾਰੀ। ਪ੍ਰੀਤ ਨੇ ਘਬਰਾ ਕੇ ਆਪਣੇ ਕੱਪੜੇ ਸਹੀ ਕੀਤੇ ਤੇ ਕਮਰੇ 'ਚੋਂ ਗਈ। ਉਸ ਦੇ ਸਹੁਰੇ ਨੇ ਉਸ ਨੂੰ ਧਿਆਨ ਨਾਲ ਵੇਖਿਆ ਤੇ ਆਪਣੇ ਬੁੱਲ੍ਹਾਂ ਤੇ ਜੀਭ ਫੇਰਦਾ ਹੋਇਆ ਕਹਿਣ ਲੱਗਾ ਕਿ ਮੈਂ ਦੁੱਧ ਪੀਣਾ ਹੈ। ਇਹ ਸੁਣਦੇ ਹੀ ਪ੍ਰੀਤ ਆਪਣੀ ਚੁੰਨੀ ਠੀਕ ਕਰਨ ਲੱਗੀ। ਛੇਤੀ ਨਾਲ ਰਸੋਈ ਵਿੱਚ ਗਈ ਤੇ ਦੁੱਧ ਦਾ ਗਿਲਾਸ ਗਰਮ ਕਰਕੇ ਲੈ ਕੇ ਆਈ। ਜਿੱਦਾਂ ਹੀ ਉਹ ਕਮਰੇ 'ਚੋਂ ਜਾਣ ਲੱਗੀ ਤਾਂ ਉਸ ਦੇ ਸਹੁਰੇ ਨੇ ਕਿਹਾ ਕਿ ਥੋੜ੍ਹਾ ਚਿਰ ਮੇਰੇ ਕੋਲ ਬੈਠ, ਮੇਰਾ ਵੀ ਦਿਲ ਨਹੀਂ ਲੱਗਦਾ, ਤੇਰੇ ਬਿਨਾਂ ਮੇਰਾ ਕੌਣ ਹੈ। ਪ੍ਰੀਤ ਨੂੰ ਬਹੁਤ ਅਜੀਬ ਲੱਗ ਰਿਹਾ ਸੀ। ਉਸ ਨੂੰ ਕਿਹਾ ਕਿ ਮੇਰੇ ਕੋਲ ਕੋਈ ਹੋਰ ਰਸਤਾ ਵੀ ਨਹੀਂ ਸੀ। ਉਹਨਾਂ ਦੇ ਕਮਰੇ ਵਿੱਚ ਉਹ ਬੈੱਡ ਦੇ ਉੱਤੇ ਇੱਕ ਪਾਸੇ ਬੈਠ ਗਈ। ਫਿਰ ਉਸ ਦੀ ਸਹੇਲੀ ਨੇ ਪੁੱਛਿਆ ਕੀ ਹੋਇਆ? ਪ੍ਰੀਤ ਨੇ ਦੱਸਿਆ ਕਿ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਸੀ, ਉਸ ਤੋਂ ਬਾਅਦ ਦੁੱਧ ਪੀਣ ਲੱਗੇ ਅਤੇ ਨਜ਼ਰ ਪ੍ਰੀਤ ਵੱਲ ਸੀ। ਪ੍ਰੀਤ ਦਾ ਸਰੀਰ ਕੰਬ ਰਿਹਾ ਸੀ। ਉਹ ਕਹਿਣ ਲੱਗੇ ਕਿ ਇਸ ਨੂੰ ਠੰਡਾ ਕਰਕੇ ਲੈ ਕੇ ਆ। ਪ੍ਰੀਤ ਦੁੱਧ ਠੰਡਾ ਕਰਨ ਗਈ, ਪਰ ਜਿੱਦਾਂ ਹੀ ਉਸ ਨੇ ਆ ਕੇ ਗਲਾਸ ਫੜਾਇਆ ਤਾਂ ਉਹਨਾਂ ਨੇ ਪ੍ਰੀਤ ਦਾ ਹੱਥ ਫੜ ਲਿਆ। ਪ੍ਰੀਤ ਨੂੰ ਘਬਰਾਹਟ ਮਹਿਸੂਸ ਹੋਈ। ਉਹ ਫਟਾਫਟ ਕਮਰੇ 'ਚੋਂ ਜਾਣ ਲੱਗੀ, ਪਰ ਉਹਨਾਂ ਨੇ ਗੁੱਸੇ ਵਿੱਚ ਆਵਾਜ਼ ਮਾਰੀ ਕਿ ਕਿੱਥੇ ਜਾ ਰਹੀ ਹੈ? ਮੇਰੇ ਕੋਲ ਬੈਠ। ਪ੍ਰੀਤ ਬਹੁਤ ਘਬਰਾ ਗਈ ਸੀ ਤੇ ਪ੍ਰੀਤ ਨੂੰ ਪਤਾ ਸੀ ਕਿ ਉਸ ਦਾ ਘਰ ਵਾਲਾ ਉਸ ਦੇ ਸਹੁਰੇ ਨੂੰ ਕੁਝ ਨਹੀਂ ਕਹਿੰਦਾ। ਜਦੋਂ ਵੀ ਉਸ ਦਾ ਘਰ ਵਾਲਾ ਬਾਹਰ ਜਾਂਦਾ ਤਾਂ ਉਸ ਦਾ ਸਹੁਰਾ ਉਸ ਨੂੰ ਆਨੇ ਬਹਾਨੇ ਬੁਲਾਉਂਦਾ, ਪਰ ਉਹ ਬਹਾਨੇ ਬਣਾਉਂਦੀ ਰਹਿੰਦੀ। ਪ੍ਰੀਤ ਨੇ ਗੱਲਾਂ ਕਰਦੇ ਕਰਦੇ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਫਿਰ ਉਸਨੇ ਦੱਸਿਆ ਕਿ ਇੱਕ ਦਿਨ ਉਹ ਰਸੋਈ ਵਿੱਚ ਕੰਮ ਕਰ ਰਹੀ ਸੀ ਤਾਂ ਉਸ ਦੇ ਸਹੁਰੇ ਨੇ ਉਸ ਨੂੰ ਪਿੱਛੋਂ ਆ ਕੇ ਫੜ ਲਿਆ ਅਤੇ ਉਸ ਨਾਲ ਧੱਕਾ ਕਰਨ ਲੱਗਾ। ਪ੍ਰੀਤ ਨੇ ਆਪਣੇ ਆਪ ਨੂੰ ਛੁਡਾਇਆ ਤੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਲਿਆ। ਉਸ ਦਾ ਸਰੀਰ ਸੁੰਨ ਹੋ ਗਿਆ ਸੀ ਅਤੇ ਉਹ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ ਕਿ ਆਖਿਰ ਇਹ ਸਭ ਕੁਝ ਕੀ ਹੋ ਰਿਹਾ ਹੈ। ਜਦੋਂ ਉਸ ਦੀ ਸਹੇਲੀ ਨੇ ਪੁੱਛਿਆ ਕਿ ਤੂੰ ਆਪਣੇ ਘਰ ਵਾਲੇ ਨੂੰ ਨਹੀਂ ਦੱਸਿਆ, ਤਾਂ ਪ੍ਰੀਤੀ ਦੇ ਅੱਖਾਂ ਵਿੱਚੋਂ ਹੰਝੂ ਗਿਰ ਰਹੇ ਸੀ। ਕਹਿਣ ਲੱਗੀ, ਕੋਈ ਫਾਇਦਾ ਨਹੀਂ ਸੀ, ਉਸ ਨੇ ਮੇਰੀ ਗੱਲ ਨਹੀਂ ਮੰਨਣੀ ਸੀ। ਉਸ ਲਈ ਆਪਣੇ ਪਿਓ ਦੀ ਸਾਈਡ ਲੈਣੀ ਜ਼ਰੂਰੀ ਸੀ। ਪ੍ਰੀਤ ਦੀ ਜ਼ਿੰਦਗੀ ਬਹੁਤ ਔਖੀ ਸੀ ਤੇ ਉਸ ਦੇ ਅੰਦਰ ਇੱਕ ਬੇਚੈਨੀ ਸੀ। ਉਸ ਨੇ ਕਿਹਾ ਕਿ ਜੇ ਮੈਂ ਰਾਜ ਨੂੰ ਕੁਝ ਵੀ ਕਹਿੰਦੀ ਤਾਂ ਉਹ ਮੇਰੀ ਗੱਲ ਮੰਨਣ ਦੀ ਬਜਾਏ ਮੈਨੂੰ ਹੀ ਗਲਤ ਕਹਿੰਦਾ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਪੂਰਾ ਦਿਨ ਕਮਰੇ 'ਚ ਰਹੀ, ਕੋਈ ਕੰਮ ਨਹੀਂ ਕੀਤਾ। ਕਈ ਵਾਰੀ ਉਸ ਨੇ ਦਰਵਾਜ਼ਾ ਖੜਕਾਇਆ, ਪਰ ਪ੍ਰੀਤ ਨੇ ਕਿਹਾ ਕਿ ਮੈਂ ਕੋਈ ਜਵਾਬ ਨਹੀਂ ਦਿੱਤਾ।
ਰਾਤ ਨੂੰ ਜ਼ੋਰ ਦੀ ਦਰਵਾਜ਼ਾ ਖੜਕਾਇਆ ਗਿਆ। ਉਸ ਨੇ ਕਿਹਾ, ਉਸ ਸਮੇਂ ਰਾਜ ਆ ਗਿਆ ਸੀ ਤੇ ਉਹ ਦਰਵਾਜ਼ਾ ਖੜਕਾ ਰਿਹਾ ਸੀ। ਜਿੱਦਾਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੇ ਕਿਹਾ ਕਿ ਕੀ ਪਾਗਲਪਨ ਹੈ, ਤੂੰ ਦਰਵਾਜ਼ਾ ਕਿਉਂ ਲਾਇਆ? ਮੇਰਾ ਪਿਓ ਸਵੇਰ ਦਾ ਭੁੱਖਾ ਹੈ, ਤੂੰ ਰੋਟੀ ਵੀ ਨਹੀਂ ਦਿੱਤੀ। ਪ੍ਰੀਤ ਨੇ ਕਿਹਾ ਕਿ ਮੈਂ ਉਹਨਾਂ ਨੂੰ ਹੁਣ ਨਹੀਂ ਸਾਂਭ ਸਕਦੀ, ਮੈਂ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦੀ, ਤੁਸੀਂ ਕੋਈ ਨੌਕਰ ਰੱਖ ਲਓ। ਇਹ ਗੱਲ ਸੁਣ ਕੇ ਰਾਜ ਨੂੰ ਬਹੁਤ ਗੁੱਸਾ ਆ ਗਿਆ ਸੀ। ਉਸ ਨੇ ਕਿਹਾ ਕਿ ਤੇਰਾ ਮਤਲਬ ਕੀ ਹੈ, ਤੂੰ ਮੇਰੇ ਪਿਓ ਨੂੰ ਰੋਟੀ ਨਹੀਂ ਦੇ ਸਕਦੀ? ਹਾਲੇ ਤੈਨੂੰ ਆਏ ਕਿੰਨੇ ਦਿਨ ਹੋਏ ਨੇ ਤੇ ਤੂੰ ਆਪਣਾ ਰੰਗ ਵਿਖਾ ਦਿੱਤਾ। ਉੱਪਰੋਂ ਮੇਰਾ ਸਹੁਰਾ ਵੀ ਬੋਲ ਰਿਹਾ ਸੀ ਕਿ ਇਸ ਦੇ ਹਾਲਾਤ ਵੇਖ ਕੇ ਮੈਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਇਹ ਕੁੜੀਆਂ ਵਿਆਹ ਤੋਂ ਬਾਅਦ ਇਹ ਸਭ ਕਰਦੀਆਂ ਨੇ। ਇਸ ਗੱਲ ਉੱਤੇ ਰਾਜ ਭੜਕ ਗਿਆ ਸੀ। ਉਸ ਨੇ ਕਿਹਾ ਕਿ ਜੇ ਅੱਗੇ ਤੋਂ ਇਹ ਗੱਲ ਕਹੀ ਤਾਂ ਮੈਂ ਤੈਨੂੰ ਭੁਲਾ ਦੇਣਾ। ਮੈਂ ਇਹ ਗੱਲ ਸੁਣ ਕੇ ਪ੍ਰੀਤ ਦੀ ਸਹੇਲੀ ਬੁਰੀ ਤਰ੍ਹਾਂ ਚੌਂਕ ਗਈ ਸੀ। ਪ੍ਰੀਤ ਦੀਆਂ ਅੱਖਾਂ ਦੇ ਵਿੱਚ ਦਰਦ ਸੀ ਤੇ ਉਸ ਨੇ ਕਿਹਾ ਕਿ ਮੈਨੂੰ ਪਤਾ ਸੀ ਕਿ ਜੇ ਮੈਂ ਕੁਝ ਕੀਤਾ ਤਾਂ ਮੇਰਾ ਘਰ ਬਰਬਾਦ ਹੋ ਜਾਊਗਾ। ਮੇਰੇ ਪਿਓ ਨੇ ਬੜੀ ਮੁਸ਼ਕਲ ਨਾਲ ਮੇਰਾ ਵਿਆਹ ਕੀਤਾ ਸੀ ਤੇ ਉਹ ਆਪਣਾ ਘਰ ਬਚਾਉਣਾ ਚਾਹੁੰਦੀ ਸੀ, ਪਰ ਉਹ ਇਹ ਸਭ ਕੁਝ ਨਹੀਂ ਸਹਿ ਸਕਦੀ ਸੀ। ਉਸ ਦੀ ਸਹੇਲੀ ਨੇ ਕਿਹਾ ਕਿ ਤੂੰ ਫੇਰ ਕੀ ਕੀਤਾ? ਰਾਜ ਨੇ ਪੁੱਛਿਆ ਕਿ ਆਖਰ ਤੈਨੂੰ ਕੀ ਦਿੱਕਤ ਹੈ, ਤੂੰ ਮੇਰੇ ਪਿਓ ਨੂੰ ਰੋਟੀ ਕਿਉਂ ਨਹੀਂ ਦੇਣਾ ਚਾਹੁੰਦੀ? ਮੇਰਾ ਪਿਓ ਘਰ ਵਿੱਚ ਇਕੱਲਾ ਹੁੰਦਾ ਹੈ, ਉਹਨਾਂ ਦਾ ਧਿਆਨ ਰੱਖਣਾ ਤੇਰਾ ਤੇ ਮੇਰਾ ਫਰਜ਼ ਹੈ। ਪ੍ਰੀਤ ਨੇ ਘਬਰਾਉਂਦੇ ਹੋਏ ਕਿਹਾ ਕਿ ਰਾਜ, ਤੁਸੀਂ ਪਾਪਾ ਦਾ ਵਿਆਹ ਕਰ ਦਿਓ। ਇਹ ਗੱਲ ਸੁਣਦੇ ਹੀ ਰਾਜ ਨੇ ਉਸ ਦੇ ਮੂੰਹ ਤੇ ਥੱਪੜ ਮਾਰਿਆ ਤੇ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰੇ ਪਿਓ ਦੀ ਇਸ ਉਮਰ ਦੇ ਵਿੱਚ ਵਿਆਹ ਦੀ ਗੱਲ ਕਰ ਰਹੀ ਹੈ? ਪ੍ਰੀਤ ਨੇ ਕਿਹਾ ਕਿ ਮੈਂ ਬਿਲਕੁਲ ਸਹੀ ਕਹਿ ਰਹੀ ਹਾਂ, ਜੇ ਉਹਨਾਂ ਨੂੰ ਕੋਈ ਸਾਥੀ ਮਿਲ ਗਿਆ ਤਾਂ ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਰਹਿਣੀ। ਰਾਜ ਨੇ ਮਜ਼ਾਕ ਵਿੱਚ ਕਿਹਾ ਕਿ ਤੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੂੰ ਮੇਰੀ ਨਵੀਂ ਮਾਂ ਨੂੰ ਸਾਂਭ ਲਏਂਗੀ? ਤੇਰੇ ਤੋਂ ਇੱਕ ਇਨਸਾਨ ਨੂੰ ਰੋਟੀ ਨਹੀਂ ਦਿੱਤੀ ਜਾਂਦੀ। ਇਹ ਸਾਰਾ ਘਰ ਤੇ ਕਾਰੋਬਾਰ ਮੇਰੇ ਪਿਓ ਦੇ ਨਾਂ ਤੇ ਹੈ। ਜੇ ਕੋਈ ਹੋਰ ਆ ਗਈ ਤਾਂ ਸਭ ਕੁਝ ਆਪਣੇ ਹੱਥ ਵਿੱਚ ਕਰ ਲਊਗੀ। ਜਿੱਦਾਂ ਮੈਂ ਆਪਣੇ ਪਿਓ ਦੀ ਸੁਣਦਾ, ਤੈਨੂੰ ਵੀ ਸੁਣਨੀ ਪੈਣੀ ਹੈ। ਅੱਗੇ ਤੋਂ ਉਹਨਾਂ ਦੇ ਵਿਆਹ ਦੀ ਗੱਲ ਨਾ ਕਰੀਂ। ਇਹ ਕਹਿ ਕੇ ਰਾਜ ਕਮਰੇ ਵਿੱਚੋਂ ਚਲਾ ਗਿਆ ਸੀ। ਪ੍ਰੀਤ ਨੇ ਦੱਸਿਆ ਕਿ ਉਹ ਪੂਰੀ ਤਰ੍ਹਾਂ ਟੁੱਟ ਗਈ ਸੀ, ਪਰ ਹਜੇ ਅਸਲੀ ਖੇਲ ਬਾਕੀ ਸੀ। ਅਗਲੀ ਸਵੇਰ ਘਰ ਦੀ ਘੰਟੀ ਵੱਜੀ। ਪ੍ਰੀਤ ਨੇ ਜਾ ਕੇ ਵੇਖਿਆ ਤਾਂ ਰਾਜ ਦਾ ਛੋਟਾ ਭਰਾ ਆ ਗਿਆ ਸੀ। ਉਸ ਨੂੰ ਲੱਗਿਆ ਸੀ ਕਿ ਉਹ ਇਕੱਲਾ ਤੇ ਉੱਥੇ ਪੜ੍ਹਾਈ ਕਰ ਰਿਹਾ ਸੀ, ਪਰ ਜਦੋਂ ਆਇਆ ਤਾਂ ਉਸ ਦੇ ਨਾਲ ਉਸ ਦੀ ਘਰਵਾਲੀ ਵੀ ਸੀ। ਉਸ ਨੇ ਉੱਥੇ ਵਿਆਹ ਕਰਵਾ ਲਿਆ ਸੀ। ਪ੍ਰੀਤ ਨੂੰ ਇੱਕ ਉਮੀਦ ਨਜ਼ਰ ਆ ਰਹੀ ਸੀ ਕਿ ਘਰ ਵਿੱਚ ਹੁਣ ਉਸ ਦੇ ਨਾਲ ਹੋਰ ਲੋਕ ਵੀ ਹੋਣਗੇ, ਪਰ ਹੁਣ ਅਸਲੀ ਕਹਾਣੀ ਸ਼ੁਰੂ ਹੋ ਗਈ ਸੀ। ਉਸ ਦੀ ਤਰ੍ਹਾਂ ਉਹ ਬਹੁਤ ਹੀ ਜ਼ਿਆਦਾ ਸੋਹਣੀ ਸੀ। ਪ੍ਰੀਤ ਨਾਲ ਬਹੁਤ ਛੇਤੀ ਘੁਲ ਮਿਲ ਗਈ ਸੀ। ਜਿੱਦਾਂ ਹੀ ਉਹ ਆਈ, ਉਸ ਦੇ ਸਹੁਰੇ ਦਾ ਧਿਆਨ ਪ੍ਰੀਤ ਤੋਂ ਹਟ ਕੇ ਉਸ ਦੀ ਦਰਾਣੀ ਤੇ ਚਲਾ ਗਿਆ। ਉਸ ਨੇ ਕਹਿ ਦਿੱਤਾ ਸੀ ਕਿ ਅੱਜ ਤੋਂ ਬਾਅਦ ਮੇਰੀ ਛੋਟੀ ਨੂੰਹ ਹੀ ਮੇਰੇ ਸਾਰੇ ਕੰਮ ਕਰੂਗੀ। ਪ੍ਰੀਤ ਦੀ ਦਰਾਣੀ ਬਹੁਤ ਖੁਸ਼ ਸੀ। ਕੁਝ ਦਿਨਾਂ ਬਾਅਦ ਉਸ ਦੀ ਹਾਸੀ ਗਾਇਬ ਹੋ ਗਈ ਸੀ। ਇੱਕ ਦਿਨ ਉਹ ਘਬਰਾਈ ਹੋਈ ਪ੍ਰੀਤ ਕੋਲ ਆਈ ਤੇ ਕਹਿਣ ਲੱਗੀ ਕਿ ਪਾਪਾ ਬਹੁਤ ਅਜੀਬ ਨੇ। ਉਹਨਾਂ ਦੀਆਂ ਗੱਲਾਂ ਗਲਤ ਨੇ, ਕਦੀ ਹੱਥ ਫੜਦੇ ਨੇ ਅਤੇ ਕਿਤੇ ਹੱਥ ਲਾਉਂਦੇ ਨੇ। ਮੈਨੂੰ ਇਹ ਸਭ ਕੁਝ ਬਿਲਕੁਲ ਚੰਗਾ ਨਹੀਂ ਲੱਗਦਾ। ਮੈਂ ਉਸ ਦੀਆਂ ਅੱਖਾਂ ਦੇ ਵਿੱਚ ਡਰ ਵੇਖਿਆ ਸੀ ਜੋ ਕਦੀ ਮੇਰੀਆਂ ਅੱਖਾਂ ਵਿੱਚ ਸੀ। ਪ੍ਰੀਤ ਨੇ ਕਿਹਾ ਕਿ ਹੁਣ ਉਹਨਾਂ ਨੇ ਕੀ ਕੀਤਾ, ਉਸੇ ਤਰ੍ਹਾਂ ਹੀ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਾਂਗੀ। ਪਰ ਉਸ ਨੂੰ ਵੀ ਅਜੀਬ ਜਵਾਬ ਮਿਲਿਆ ਜੋ ਪ੍ਰੀਤ ਨੂੰ ਮਿਲਿਆ ਸੀ। ਉਹ ਬਹੁਤ ਘਬਰਾ ਗਈ ਸੀ। ਉਸ ਨੇ ਕਿਹਾ ਕਿ ਉਸ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਤਾਂ ਉਸ ਦੇ ਦਿਓਰ ਨੂੰ ਸੱਚ ਹੀ ਨਾ ਆਇਆ। ਫਿਰ ਉਸ ਨੇ ਹੱਸਦੇ ਹੋਏ ਕਿਹਾ ਕਿ ਪਾਪਾ ਤੈਨੂੰ ਪਸੰਦ ਕਰਦੇ ਨੇ, ਤੂੰ ਉਹਨਾਂ ਤੇ ਸ਼ੱਕ ਕਰ ਰਹੀ ਹੈ। ਫਿਰ ਪ੍ਰੀਤ ਦੀ ਦਰਾਣੀ ਨੇ ਆਪਣੇ ਘਰ ਵਾਲੇ ਨੂੰ ਗੁੱਸੇ ਵਿੱਚ ਕਿਹਾ ਕਿ ਮੈਂ ਛੋਟੀ ਨਹੀਂ ਕਿ ਮੈਨੂੰ ਕੁਝ ਸਮਝ ਨਾ ਆਵੇ ਕਿ ਉਹ ਗਲਤ ਕਰ ਰਹੇ ਨੇ ਕਿ ਸਹੀ ਕਰ ਰਹੇ ਨੇ। ਪਰ ਉਸ ਦੇ ਘਰ ਵਾਲੇ ਨੇ ਉਸ ਦੀ ਇੱਕ ਨਾ ਸੁਣੀ। ਫਿਰ ਉਹੀ ਹੋਇਆ ਜੋ ਪ੍ਰੀਤ ਨਾਲ ਹੋਇਆ ਸੀ। ਉਸ ਦੀ ਦਰਾਣੀ ਨੂੰ ਉਹ ਗਲਤ ਕਹਿਣ ਲੱਗੇ। ਪ੍ਰੀਤ ਨੇ ਕਿਹਾ ਕਿ ਮਰਦ ਹਮੇਸ਼ਾ ਔਰਤ ਨੂੰ ਗਲਤ ਕਹਿੰਦਾ ਹੈ। ਪ੍ਰੀਤ ਨੇ ਦੱਸਿਆ ਕਿ ਉਸ ਦੀ ਤਰ੍ਹਾਂ ਹੀ ਜ਼ਿਆਦਾ ਸਮੇਂ ਉਹ ਕਮਰੇ ਵਿੱਚ ਰਹਿੰਦੀ ਸੀ ਤੇ ਉਹ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਜਦੋਂ ਉਸ ਦਾ ਘਰ ਵਾਲਾ ਆਉਂਦਾ ਤਾਂ ਉਸ ਦੇ ਦੌਰਾਨ ਹੀ ਉਹ ਉਸ ਨੂੰ ਬੁਲਾਉਂਦੇ, ਕਦੇ ਕੁਝ ਮੰਗਦੇ ਤੇ ਕਦੇ ਕੁਝ। ਉਹ ਬਹਾਨੇ ਬਣਾਉਂਦੀ ਸੀ। ਪਰ ਇੱਕ ਦਿਨ ਉਸ ਦੀ ਦਰਾਣੀ ਨੇ ਸੋਚ ਲਿਆ ਸੀ ਕਿ ਹੁਣ ਉਸ ਨੂੰ ਸਭ ਕੁਝ ਸੱਚ ਦੱਸਣਾ ਹੀ ਪੈਣਾ ਹੈ। ਪ੍ਰੀਤ ਨੇ ਦੱਸਿਆ ਕਿ ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਇੱਕ ਦਿਨ ਮੇਰੀ ਤਰ੍ਹਾਂ ਹੀ ਉਹ ਸੁੱਤੀ ਸੀ ਤੇ ਮੇਰਾ ਸਹੁਰਾ ਕਮਰੇ ਵਿੱਚ ਨਹੀਂ ਸੀ। ਅਚਾਨਕ ਉਸ ਦੀਆਂ ਚੀਕਾਂ ਦੀ ਆਵਾਜ਼ ਆਈ। ਮੈਂ ਜਾ ਕੇ ਵੇਖਿਆ ਤਾਂ ਆਪਣੇ ਦਰਵਾਜ਼ੇ ਨੂੰ ਧੱਕਾ ਦੇ ਕੇ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਮੇਰਾ ਸਹੁਰਾ ਦਰਵਾਜ਼ਾ ਧੱਕ ਰਿਹਾ ਸੀ। ਮੈਂ ਕਾਹਲੀ ਨਾਲ ਆਪਣੇ ਦਿਓਰ ਨੂੰ ਫੋਨ ਕੀਤਾ। ਉਹ ਘਰ ਆਇਆ ਤੇ ਜਿੱਦਾਂ ਹੀ ਉਸ ਨੇ ਵੇਖਿਆ ਤਾਂ ਮੇਰੀ ਦਰਾਣੀ ਰੋ ਰਹੀ ਸੀ ਤੇ ਮੇਰਾ ਸਹੁਰਾ ਬਾਹਰ ਖੜ੍ਹਾ ਸੀ। ਪਹਿਲੀ ਵਾਰੀ ਮੈਂ ਉਸ ਦਾ ਗੁੱਸਾ ਵੇਖਿਆ। ਉਸ ਨੇ ਪੁੱਛਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਤਾਂ ਮੇਰਾ ਸਹੁਰਾ ਘਬਰਾ ਗਿਆ ਸੀ। ਉਸ ਨੇ ਕਿਹਾ ਕਿ ਮੈਂ ਤਾਂ ਦੇਖ ਰਿਹਾ ਸੀ ਕਿ ਬਹੂ ਸੌਂ ਗਈ ਕਿ ਜਾਗਦੀ ਹੈ।
ਜਦੋਂ ਪ੍ਰੀਤ ਦੇ ਦਿਓਰ ਨੇ ਦਰਵਾਜ਼ਾ ਖੜਕਾਇਆ ਤਾਂ ਉਸ ਦੀ ਦਰਾਣੀ ਨੇ ਦਰਵਾਜ਼ਾ ਖੋਲ੍ਹਿਆ ਅਤੇ ਉਹ ਗਲੇ ਲੱਗ ਕੇ ਉੱਚੀ-ਉੱਚੀ ਰੋਣ ਲੱਗੀ ਅਤੇ ਉਹ ਬਹੁਤ ਹੀ ਜ਼ਿਆਦਾ ਘਬਰਾ ਗਈ ਸੀ। ਉਸ ਨੇ ਸਭ ਸੱਚ ਦੱਸ ਦਿੱਤਾ, ਪਰ ਉਸ ਦੇ ਦਿਓਰ ਨੂੰ ਹੁਣ ਯਕੀਨ ਹੋ ਗਿਆ ਸੀ। ਪਹਿਲੀ ਵਾਰੀ ਉਸ ਨੇ ਆਪਣੇ ਪਿਓ ਦਾ ਅਸਲੀ ਚਿਹਰਾ ਵੇਖਿਆ ਸੀ, ਜੋ ਉਸ ਦੀਆਂ ਅੱਖਾਂ ਦੇ ਸਾਹਮਣੇ ਸੀ। ਉਸ ਨੇ ਫੈਸਲਾ ਕਰ ਲਿਆ ਸੀ ਕਿ ਹੁਣ ਅਸੀਂ ਇਸ ਘਰ ਵਿੱਚ ਨਹੀਂ ਰਹਾਂਗੇ। ਉਸ ਨੇ ਕਿਹਾ ਕਿ ਮੇਰਾ ਘਰ ਵਾਲਾ ਹਾਲੇ ਵੀ ਇਹੀ ਕਹਿ ਰਿਹਾ ਸੀ ਕਿ ਜ਼ਰੂਰ ਗਲਤਫਹਿਮੀ ਹੈ, ਪਰ ਪ੍ਰੀਤ ਦੇ ਦਿਓਰ ਨੇ ਸਾਫ਼ ਕਹਿ ਦਿੱਤਾ ਸੀ ਕਿ ਮੈਂ ਆਪਣੀ ਘਰਵਾਲੀ ਨੂੰ ਇੱਥੇ ਨਹੀਂ ਰੱਖਣਾ। ਇੰਨੇ ਵਿੱਚ ਪ੍ਰੀਤ ਦਾ ਸਹੁਰਾ ਭੜਕ ਗਿਆ ਕਿ ਜੇਕਰ ਕੋਈ ਗਿਆ ਤਾਂ ਹਮੇਸ਼ਾ ਲਈ ਮੇਰੇ ਲਈ ਮਰ ਜਾਊਗਾ। ਪਰ ਪ੍ਰੀਤ ਦਾ ਦਿਓਰ ਚਲਾ ਗਿਆ ਸੀ ਤੇ ਹੁਣ ਪ੍ਰੀਤ ਨੇ ਸੋਚ ਲਿਆ ਸੀ ਕਿ ਹੁਣ ਹੋਰ ਨਹੀਂ ਸਹਿ ਸਕਦੀ। ਉਸ ਨੇ ਰਾਜ ਨੂੰ ਕਿਹਾ ਕਿ ਉਸ ਦਾ ਵਿਆਹ ਕਰ ਦਿਓ। ਪਹਿਲਾਂ ਤਾਂ ਰਾਜ ਨੇ ਗੁੱਸਾ ਕੀਤਾ, ਪਰ ਫਿਰ ਹੌਲੀ-ਹੌਲੀ ਉਸ ਨੂੰ ਅਹਿਸਾਸ ਹੋਇਆ ਪ੍ਰੀਤ ਸਹੀ ਕਹਿ ਰਹੀ ਹੈ। ਫਿਰ ਮੇਰੇ ਸਹੁਰੇ ਦਾ ਵਿਆਹ ਕਰ ਦਿੱਤਾ ਤੇ ਹੁਣ ਉਹ ਆਪਣੀ ਨਵੀਂ ਘਰਵਾਲੀ ਦੇ ਨਾਲ ਖੁਸ਼ ਨੇ ਤੇ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਸਕੂਨ ਨਾਲ ਰਹਿ ਰਹੇ ਹਾਂ। ਦੋਸਤੋ, ਜੀਵਨ ਸਾਥੀ ਦੀ ਲੋੜ ਇਨਸਾਨ ਨੂੰ ਹਰ ਉਮਰ ਵਿੱਚ ਹੁੰਦੀ ਹੈ, ਪਰ ਇਸ ਦਾ ਇਹ ਮਤਲਬ ਨਹੀਂ ਕਿ ਤੁਸੀਂ ਆਪਣੇ ਮਰਿਆਦਾ ਨੂੰ ਭੰਗ ਕਰੋ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ।